ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਇੱਕ ਕਰਕੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦਾ ਹਰੇਕ ਦਰਵਾਜ਼ਾ ਬੰਦ ਕਰ ਦਿੱਤਾ ਹੈ। ਜੇਕਰ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿੰਦੇ ਨੇ ਕਿ Bikram Singh Majithia ਹੁਣ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਜੇਕਰ ਗੱਲ ਕਰੀਏ ਜਿਹੜਾ ਪੰਜਾਬ ਪੁਲਿਸ ਵਿਜੀਲੈਂਸ ਵੱਲੋਂ ਜਾਂ ਫਿਰ ਗੱਲ ਕਰ ਲਈਏ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਤੱਥ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਪੇਸ਼ ਕੀਤੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਇਸ ਤੋਂ ਬਾਅਦ ਟਰਾਇਲ ਵੀ ਹੋਏਗਾ, ਰਿਮਾਂਡ ਵੀ ਹੋਏਗਾ, ਤਾਂ ਜਿਹੜੀ ਹੈ ਇੰਟਰੋਗੇਸ਼ਨ ਵੀ ਹੋਵੇਗੀ। ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਨੇ ਜੋ ਲੁੱਟਾਂ ਖਸੁੱਟਾਂ ਕੀਤੀਆਂ, ਉਹਦੀ ਭਰਪਾਈ ਇਹਨਾਂ ਨੂੰ ਕਰਨੀ ਪਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ, ਪੰਜਾਬ ਹਰਿਆਣਾ ਤੋਂ ਬਿਨਾਂ ਚਾਹੇ ਇਹ ਭਾਰਤ ਦੀ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖੜਕਾਉਣਗੇ, ਲੇਕਿਨ ਇਹਨਾਂ ਨੂੰ ਜਿਹੜੇ ਨੇ ਇਹਨਾਂ ਨੇ ਸੱਤਾ ਦੀ ਆੜ 'ਚ ਗਲਤ ਕੰਮ ਕੀਤੇ ਨੇ, ਉਹਦੀ ਭਰਪਾਈ ਦੇਣੀ ਪਵੇਗੀ। ਜੇਕਰ ਗੱਲ ਕਰੀਏ ਜਿੱਥੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਵੀ ਪਹੁੰਚੇ ਜਿਹੜੇ ਨੇ Bikram Singh Majithia ਨੂੰ ਮਿਲਣ ਵਾਸਤੇ ਨਾਭਾ ਦੀ ਜੇਲ੍ਹ ਦੇ ਵਿੱਚ, ਤਾਂ ਉਸ ਤੋਂ ਬਾਅਦ ਕਾਫੀ ਵਿਵਾਦਾਂ ਦੇ ਵਿੱਚ ਦੋਵਾਂ ਦੀ ਮੁਲਾਕਾਤ ਛਿੜੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਇਹ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚੋਂ ਮੈਂ ਇਹਦੇ ਉੱਤੇ ਵੱਡੀ ਕਾਰਵਾਈ ਨਾ ਕਰਵਾਈ ਜਾਂ ਇਹ ਲੰਮੇ ਸਮੇਂ ਲਈ ਜੇਲ੍ਹ 'ਚ ਨਾ ਗਿਆ, ਤਾਂ ਪੰਜਾਬ ਦੇ ਲੋਕਾਂ ਨੇ ਕਹਿਣਾ ਹੈ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਦੇ ਤੋਂ ਡਰੇ ਨੇ। ਲੇਕਿਨ ਉਹ ਕਹਿੰਦੇ ਕਿ ਮੈਨੂੰ ਕਿਸੇ ਦਾ ਡਰ ਨਹੀਂ, ਮੈਂ ਜਿਹੜੇ ਨੇ ਇਹਨਾਂ ਵੱਡੇ ਮਗਰਮੱਛਾਂ ਦੀ ਜਿਹੜੀ ਹੈ ਹਰੇਕ ਲੋਕਾਂ ਦੇ ਸਾਹਮਣੇ ਇਹਨਾਂ ਦੇ ਜਿਹੜੇ ਨੇ ਜੋ ਇਹਨਾਂ ਨੇ ਕਾਲੇ ਧੰਦੇ ਕੀਤੇ ਨੇ ਲਿਆ ਕੇ ਰੱਖ ਦਵਾਂਗਾ। ਉਹਨਾਂ ਨੇ ਕਿਹਾ ਕਿ Bikram Singh Majithia ਦਾ ਪਰਿਵਾਰ, ਯਾਨੀ ਕਿ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਅਤੇ ਉਹਨਾਂ ਦਾ ਜਿਹੜਾ ਸਾਲਾ ਹੈ ਗਣਪਤ ਗਰੇਵਾਲ, ਉਹਨੂੰ ਤੱਕ ਵੀ ਜੇਲ੍ਹ ਦੇ ਵਿੱਚ ਜਾਣਾ ਪਵੇਗਾ ਤੇ ਉਹਨਾਂ ਕੰਪਨੀਆਂ ਦੇ ਜਿਹੜੇ ਕੰਪਨੀਆਂ ਨੇ ਸ਼ੈੱਲ ਦੇ ਨਾਮ ਤੇ ਨੇ, ਉਹ ਕੰਪਨੀਆਂ ਦਾ ਵੀ ਸਾਰੇ ਰਾਜ ਨਿਕਲ ਕੇ ਸਾਹਮਣੇ ਆ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਹੈ ਅਹਿਮ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Bikram Majithia Beas ਡੇਰੇ ਦੇ ਸਾਬਕਾ ਮੁਖੀ ਚਰਨ ਸਿੰਘ ਦੀ ਪੋਤੀ ਗਨੀਵ ਗਰੇਵਾਲ ਨਾਲ ਵਿਆਹ ਹੋਇਆ ਹੈ। ਮਜੀਠੀਆ ਜਦੋਂ ਅਕਾਲੀ ਭਾਜਪਾ ਸਰਕਾਰ 'ਚ ਊਰਜਾ ਮੰਤਰੀ ਸੀ ਤਾਂ ਉਹਨਾਂ ਨੇ ਬਿਆਸ ਦੇ ਆਸ-ਪਾਸ ਦੇ ਪਿੰਡਾਂ ਦੀ ਬਿਜਲੀ ਬੰਦ ਕਰਵਾ ਦੇਣੀ, ਰਸਤਿਆਂ ਵਿੱਚ ਟੋਏ ਪਟਵਾ ਕੇ ਤਕਰੀਬਨ 10 ਪਿੰਡਾਂ ਦੀ 10,000 ਏਕੜ ਜ਼ਮੀਨ ਕੌਡੀਆਂ ਦੇ ਭਾਅ ਖਰੀਦੀ, ਏਸ਼ੀਆ ਦਾ ਸਭ ਤੋਂ ਵੱਡਾ ਸੋਲਰ ਪਲਾਂਟ ਸਰਕਾਰੀ ਪੈਸੇ ਨਾਲ ਬਿਆਸ ਡੇਰੇ ਲਗਵਾਇਆ, ਮਹਿੰਗੇ ਭਾਅ ਬਿਜਲੀ ਦੀ ਖਰੀਦ ਦਾ ਠੇਕਾ ਦਿੱਤਾ। ਬਿਆਸ ਦਰਿਆ ਵਿੱਚ ਭਰਤ ਪਾ ਕੇ ਨਾਜਾਇਜ਼ ਕਬਜ਼ਾ ਕਰਨ ਦਾ ਕੰਮ ਅਜੇ ਵੀ ਜਾਰੀ ਹੈ। ਬਾਬਾ ਚਰਨ ਸਿੰਘ ਦੇ ਦੋਹਤਿਆਂ ਦੀ ਕੰਪਨੀ ਦੀਆਂ ਲੈਬੋਰਟਰੀਆਂ ਤੇ ਚਿੱਟਾ ਆਪ ਵੇਚਿਆ ਤੇ ਸਰਕਾਰੀ ਹਸਪਤਾਲਾਂ ਨੂੰ ਸਪਲਾਈ ਕੀਤਾ। ਪੁਲਿਸ ਦੇ ਵਾਹਨਾਂ ਰਾਹੀਂ ਚਿੱਟਾ ਨਸ਼ਾ ਤਸਕਰਾਂ ਨੂੰ ਸਪਲਾਈ ਕੀਤਾ। ਹਿਮਾਚਲ ਦੀ ਰੈਨਬੈਕਸੀ ਫੈਕਟਰੀ ਤੋਂ ਕੈਨੇਡਾ ਦੇ ਨਸ਼ਾ ਤਸਕਰਾਂ ਨੂੰ ਚਿੱਟੇ ਤੇ ਕੈਮੀਕਲ ਸਪਲਾਈ ਕੀਤੇ। ਬਿਆਸ ਡੇਰੇ ਸਥਿਤ ਬੈਂਕ ਰਾਹੀਂ 2 ਨੰਬਰ ਦਾ ਪੈਸਾ ਗੁਰਿੰਦਰ ਢਿੱਲੋਂ ਤੇ ਉਸਦੇ ਲੜਕਿਆਂ ਦੀ ਇੰਟਰਨੈਸ਼ਨਲ ਇਨਵੈਸਟਮੈਂਟ ਕੰਪਨੀ ਰਾਹੀਂ ਅਮਰੀਕਾ, ਬਰਤਾਨੀਆ, ਆਸਟ੍ਰੇਲੀਆ ਇਨਵੈਸਟ ਕੀਤਾ। ਬਿਆਸ ਡੇਰਾ ਸਥਿਤ ਕੈਨਰਾ ਬੈਂਕ ਦੇ ਮੈਨੇਜਰ ਦੀ ਹੱਤਿਆ ਸ਼ੱਕੀ ਹਾਲਾਤਾਂ ਤੇ ਪਰਦਾ ਪਾਉਣ ਵਾਲਾ ਵੀ ਮੰਤਰੀ ਮਜੀਠੀਆ ਸੀ। ਇਹ ਅਤਕਥਨੀ ਨਹੀਂ, ਇਹ ਇੰਨਾ ਪੰਜਾਬ ਨੂੰ ਅਬਦਾਲੀ ਨੇ ਵੀ ਨਹੀਂ ਲੁੱਟਿਆ ਹੋਣਾ ਜਿੰਨਾ ਬਾਦਲ ਮਜੀਠੀਆ ਨੇ ਲੁੱਟਿਆ। ਇਹਨਾਂ ਨੇ ਲੁੱਟ ਕੇ ਸਾਰਾ ਮਾਲ ਬਿਆਸ ਡੇਰੇ ਰਾਹੀਂ ਬਾਹਰ ਭੇਜਿਆ। ਜਿਹੜਾ ਆਪਣੇ ਆਪ ਨੂੰ ਬਾਬਾ ਕਹਾਉਂਦਾ ਹੈ, ਉਹਨੇ ਚਿੱਟੇ ਦੇ ਵਪਾਰੀ ਨੂੰ ਜੇਲ੍ਹ 'ਚ ਮਿਲਣ ਜਾਣਾ, ਉਹ ਵੀ ਰਾਤ ਦੇ 12 ਵਜੇ। ਹੁਣ ਆਪ ਅੰਦਾਜ਼ਾ ਲਾ ਲਓ, ਬਾਬਾ ਵੱਡਾ ਜਾਂ ਚਿੱਟਾ ਵਪਾਰੀ ਵੱਡਾ, ਪਰ ਭੇਡਾਂ ਨੂੰ ਹਲੇ ਵੀ ਅਕਲ ਨਹੀਂ ਆਉਣੀ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇ ਚਿੱਟੇ ਦੀ ਆੜ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਜਿਹੜੇ ਹਾਲਾਤ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੱਤਾ ਦੀ ਆੜ 'ਚ ਨਸ਼ਾ ਵੇਚਿਆ, ਹਜ਼ਾਰਾਂ ਉਹ ਨੌਜਵਾਨ ਪੀੜ੍ਹੀ ਉਹ ਨਸ਼ਾ ਸੇਵਨ ਕਰਕੇ ਜਿਹੜੀ ਹੈ ਮੌਤ ਦੇ ਘਾਟ ਚਲੀ ਗਈ। ਦੂਸਰੇ ਪਾਸੇ ਜਿਹੜਾ ਕਾਂਗਰਸ ਨੇ ਜਿਹੜੇ 1984 ਦੇ ਵਿੱਚ ਦੰਗੇ ਕਰਵਾਏ, ਕਾਂਗਰਸ ਪਾਰਟੀ ਨੇ ਵੀ ਜਿਹੜੀ ਹੈ ਨਗਰ ਖੁਸ਼ੀ ਕੀਤੀ ਨੌਜਵਾਨਾਂ ਦੇ ਨਾਲ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਖਸੁੱਟਿਆ ਹੈ, ਇਹਨਾਂ ਨੂੰ ਉਹ ਭਰਪਾਈ ਭਰਨੀ ਪੈਣੀ ਹੈ, ਚਾਹੇ ਉਹ ਕਾਂਗਰਸ ਪਾਰਟੀ ਦਾ ਕੋਈ ਆਗੂ ਹੋਵੇ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਇਹਨਾਂ ਨੇ ਰਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ ਤੇ ਹੁਣ ਪੰਜਾਬ ਦਾ ਬੇੜਾ ਗਰਕ ਨਹੀਂ ਹੋਣ ਦਿੱਤਾ ਜਾਵੇਗਾ। ਮੈਂ ਲੰਮੇ ਸਮੇਂ ਲਈ ਇਹਨਾਂ ਨੂੰ ਜੇਲ੍ਹ ਵਿੱਚ ਭੇਜਾਂਗਾ ਤਾਂ ਇਹਨਾਂ ਦੀਆਂ ਹਰੇਕ ਰਿਪੋਰਟਾਂ ਲਿਆ ਕੇ ਲੋਕਾਂ ਸਾਹਮਣੇ ਰੱਖਾਂਗਾ, ਜੋ ਲੋਕ ਜਾਗਰੂਕ ਹੋ ਸਕਣ ਤੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਕਿਸੇ ਤਰੀਕੇ ਵੀ ਪੰਜਾਬ ਦੇ ਵਿੱਚ ਨਾ ਵੜਨ ਦੇਣ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਜਿਹੜੇ ਤੁਹਾਨੂੰ ਮੈਂ ਪੜ੍ਹ ਕੇ ਸੁਣਾਇਆ ਹੈ, ਜਿਹੜੇ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਹੈ ਬਾਬਾ ਗੁਰਿੰਦਰ ਜੀ ਨੂੰ ਲੈ ਕੇ, ਉਹ ਵੀ ਉਹਨਾਂ ਨੇ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਦਾਲ ਹੀ ਵਿੱਚ ਕਾਲਾ ਨਹੀਂ ਹੈ, ਦਾਲ ਸਾਰੀ ਹੀ ਕਾਲੀ ਹੈ। ਯਾਨੀ ਕਿ ਸਾਰਾ ਜਿਹੜਾ ਮਾਮਲਾ ਜਿਸ ਤਰੀਕੇ ਦੇ ਨਾਲ ਚਿੱਟਾ ਵੇਚਿਆ ਗਿਆ, ਚਿੱਟਾ ਲਿਆਂਦਾ ਗਿਆ, ਕਿਵੇਂ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਗਿਆ, ਹਰੇਕ ਗੱਲ ਦਾ ਜਿਹੜਾ ਹੈ ਹਵਾਲਾ ਸਾਹਮਣੇ ਲਿਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖ ਦਿੱਤਾ ਹੈ। ਧੰਨਵਾਦ।